लेकिन ये साला कर क्या रहा है यहाँ पे?
ਭਾਜੀ, ਸਤਿ ਸ੍ਰੀ ਅਕਾਲ।
ਇੱਧਰੋਂ ਫੜੀਂ ਇੱਕ ਮਿੰਟ ਯਾਰ। ਠੀਕ ਹੈ।
ਭਾਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਕੌਣ ਹੋ ਤੁਸੀਂ?
ਮੈਂ ਭਾਜੀ ਬੈਂਕ ਤੋਂ ਆਇਆ।
ਕਿਉਂ? ਮੈਂ ਬੁਲਾਇਆ ਹੀ ਨਹੀਂ ਕਿਸੇ ਨੂੰ।
ਨਹੀਂ, ਤੁਸੀਂ ਨਹੀਂ ਬੁਲਾਇਆ, ਅਸੀਂ ਆਏ ਆ। ਤੁਹਾਡਾ ਉਹ ਨਹੀਂ, ਮੈਂ ਇਕੱਲਾ ਹੀ ਆਇਆ।
ਅਸੀਂ ਆਏ ਆ? ਕੌਣ ਕੌਣ ਹੋ?
ਤੁਹਾਡਾ ਨਾਂ ਸੁਰਿੰਦਰ ਸਿੰਘ ਹੈ ਨਾ?
ਪਤਾ ਤੁਹਾਨੂੰ?
ਬੈਂਕ ਵੱਲੋਂ ਤੁਹਾਡਾ ਨਾਮ ਆਇਆ, ਦੇਖੋ, ਸੁਰਿੰਦਰ ਸਿੰਘ।
ਤੇ ਫਿਰ ਪੁੱਛੀ ਕਿਉਂ ਜਾਨਾ ਯਾਰ?
ਨਹੀਂ ਤੇ ਮੈਂ ਤਾਂ ਪੁੱਛਿਆ, ਤੂੰ ਹੀ ਆ ਸੁਰਿੰਦਰ ਸਿੰਘ?
ਆ, ਮੈਂ ਹੀ ਆ।
ਲੋਨ ਦੀ ਆਫਰ ਆਈ 5 ਲੱਖ ਰੁਪਏ ਦੀ।
ਪੈਸੇ ਮਿਲਣਗੇ?
ਪੈਸੇ ਮਿਲੂਗੇ।
ਤੈਨੂੰ ਚਾਹੀਦੇ ਪੈਸੇ?
ਮੈਨੂੰ ਤਾਂ ਚਾਹੀਦੇ ਆ।
ਫਿਰ ਤੂੰ ਲੈ ਲਾ।
ਯਾਰ, ਤੈਨੂੰ ਨਹੀਂ ਚਾਹੀਦੇ ਪੈਸੇ?
ਨਹੀਂ, ਮੈਨੂੰ ਤਾਂ ਚਾਹੀਦੇ ਆ।
ਤੇ ਚਾਹੀਦੇ ਫਿਰ ਲੈ ਲੈ ਲੋਨ।
ਤੈਨੂੰ ਨਹੀਂ ਚਾਹੀਦੇ?
ਉਹ ਮੈਨੂੰ ਤਾਂ ਚਾਹੀਦੇ ਆ।
ਫਿਰ ਤੂੰ ਲੈ ਲਾ।
ਓਹੋ ਯਾਰ, ਮੈਂ ਲੋਨ ਦਿੰਨਾ, ਮੈਂ ਲੈਣ ਨਹੀਂ ਆਇਆ ਤੇਰੇ ਕੋਲੋਂ।
ਨਹੀਂ, ਇਕੱਲੇ ਸਾਨੂੰ ਮਿਲਦਾ, ਤੁਹਾਨੂੰ ਨਹੀਂ ਮਿਲਦਾ?
ਕੋਈ ਤੁਹਾਡੀ ਆਫਰ ਨਿਕਲੀ ਮਹਾਰਾਜ, ਸਾਡੀ ਨਹੀਂ ਨਿਕਲੀ।
ਕਿਉਂ, ਤੁਹਾਡੀ ਕਿੱਥੇ ਫਸ ਗਈ?
ਓ ਯਾਰ, ਸਾਡਾ ਸਿਬਲ ਖਰਾਬ ਆ ਯਾਰ, ਤੂੰ ਦੱਸ ਲੈਣਾ ਲੋਨ?
ਆਪ ਤੁਸੀਂ ਡਿਫਾਲਟਰ ਹੋ ਯਾਰ, ਮੈਨੂੰ ਲੋਨ ਦੇਣ ਆ ਗਏ ਹੋ ਯਾਰ।
ਯਾਰ, ਤੁਸੀਂ ਲੋਨ ਲੈਣਾ ਕਿ ਨਹੀਂ ਲੈਣਾ?
ਤੁਸੀਂ ਲੈਣਾ?
ਮੈਂ ਤਾਂ ਲੈਣਾ।
ਤੁਹਾਨੂੰ ਮਿਲਣਾ ਹੀ ਨਹੀਂ, ਤੁਸੀਂ ਆਪ ਤਾਂ ਕਹਿ ਰਹੇ ਹੋ ਸਿਬਲ ਖਰਾਬ ਆ।
ਓਏ ਓਏ ਯਾਰ, ਓ ਮਾਫ ਕਰ ਭਰਾਵਾ, ਨਹੀਂ ਦੇਣਾ।
ਗਲਤੀ ਕਿਉਂ ਕੀਤੀ ਫਿਰ?
ਉਹ ਗਲਤੀ ਮੈਂ ਕੋਈ ਕੀਤੀ ਨਹੀਂ।
ਫਿਰ ਮਾਫੀ ਕਿਉਂ ਮੰਗੀ ਜਾਂਦਾ?
ਉਹ ਤਾਂ ਮੈਂ ਵੈਸੇ ਕਹਿ ਰਿਹਾ ਮੈਂ ਗਲਤੀ। ਯਾਰ।
ਵੀਰੇ, ਨਾ, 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 ਬੰਦਾ ਮਾਫੀ ਉਹੀ ਮੰਗਦਾ ਹੁੰਦਾ ਜਿਹਨੇ ਗਲਤੀ ਕੀਤੀ ਹੋਵੇ।
ਉਹ ਨਹੀਂ, ਮੈਂ ਕੀਤੀ ਨਹੀਂ ਗਲਤੀ ਕੋਈ।
ਕੀਤੀ ਆ ਭਰਾਵਾ, ਤੂੰ ਕਿਸ਼ਤਾਂ ਨਹੀਂ ਮੋੜੀਆਂ, ਤਾਂ ਹੀ ਤਾਂ ਡਿਫਾਲਟਰ ਹੋਇਆ।
ਉਹ ਨਹੀਂ, ਡਿਫਾਲਟਰ ਨਹੀਂ ਹੋਇਆ।
ਸਿਬਲ ਕਿੱਦਾਂ ਖਰਾਬ ਹੋ ਗਿਆ?
ਉਹ ਤਾਂ ਮੈਂ ਵੈਸੇ ਕਹਿ ਤਾ ਯਾਰ, ਤੂੰ ਫੇਰ ਉਹੀ ਗੱਲਾਂ।
ਦੇਖ ਲੈ ਫਿਰ, ਝੂਠ ਬੋਲਦਾ ਨਾ ਤੂੰ।
ਉਹ ਨਹੀਂ ਯਾਰ, ਮੈਂ ਲੋਨ ਤੈਨੂੰ ਦੇਣ ਆਇਆ, ਲੋਨ ਲੈਣਾ?
ਮੈਂ ਆਪ ਤਾਂ ਤੈਨੂੰ ਮਿਲਦਾ ਨਹੀਂ, ਮੈਨੂੰ ਕੀ ਦੇਂਗਾ?
ਓ ਯਾਰ, ਸਭ ਮਿਲਦਾ ਵਾ, ਤੂੰ ਦੱਸ ਲੈਣਾ?
ਤੈਨੂੰ ਮਿਲਦਾ ਵਾ?
ਹਾਂ, ਮਿਲਦਾ।
ਲੈ ਲਾ।
ਉਹ ਲੈ ਲਿਆ ਮੈਂ ਲੋਨ, ਤੂੰ ਦੱਸ ਲੈਣਾ?
ਲੈ ਲਿਆ?
ਹਾਂ, ਲੈ ਲਿਆ।
ਫਿਰ ਮੈਨੂੰ ਕਿਉਂ ਦੇਣ ਆ ਗਿਆ? ਇੱਕ ਲੋਨ ਸੀ, ਤੂੰ ਵੀ ਲੈ ਲਿਆ।
ਓ ਯਾਰ, ਤੂੰ ਦੱਸ ਲੈਣਾ ਕਿ ਨਹੀਂ ਲੈਣਾ, ਕਿ ਮੈਂ ਜਾਵਾਂ?
ਤੈਨੂੰ ਬੁਲਾਇਆ ਕਿਹਨੇ ਆ?
ਓ ਯਾਰ, ਮੈਨੂੰ ਬੁਲਾਇਆ ਨਹੀਂ, ਮੈਂ ਆਇਆ ਤੇਰੇ ਕੋਲ ਤੈਨੂੰ ਲੋਨ ਦੇਣ।
ਜਦ ਮੈਂ ਤੈਨੂੰ ਬੁਲਾਇਆ ਨਹੀਂ ਤੂੰ।
ਬੈਂਕ ਵਾਲਿਆਂ ਨੇ ਭੇਜਿਆ ਮੈਨੂੰ, ਬੈਂਕ ਵਾਲਿਆਂ ਨੇ ਭੇਜਿਆ। ਸਮਝ ਨਹੀਂ ਆਉਂਦੀ, ਪਰੇਸ਼ਾਨ ਕਰਤਾ ਯਾਰ। ਲੈਣਾ ਕਿ ਨਹੀਂ ਲੈਣਾ ਲੋਨ?
ਤੂੰ ਲੈ ਲਾ।
ਓ ਮੈਂ ਨਹੀਂ ਲੈਣਾ, ਜਾ ਯਾਰ।
ਇੱਕ ਮਿੰਟ, ਗੱਲ ਸੁਣ, ਉਰੇ ਆ।
ਅੱਛਾ, ਲੋਨ ਦੇ ਦਈਏ ਹੁਣ? ਕਰਾਂ ਫਾਈਨਲ?
ਵੀਰੇ, ਆ ਟੀ-ਸ਼ਰਟ ਨਾ ਨਵੀਂ ਆ।
ਆਧਾਰ, ਪੈਨ ਕਾਰਡ ਕੱਢੋ। ਅੱਛਾ।
ਹੁਣੇ ਤੇਰੇ ਸਾਹਮਣੇ ਨਾਪੀ ਆ। ਇਹ ਆ ਤੇਰੀ ਹੋ ਗਈ ਵੀਰੇ, ਗੰਦੀ ਹੋ ਗਈ ਨਾ, ਹੁਣ ਵਿਕਣੀ ਨੀ ਗੀ।
ਭਾਜੀ।
ਰੁਪਈਆ 1000 ਦੇ ਦੇ।
ਕਿੰਨਾ?
1000।
ਇਹ ਨਹੀਂ ਨਾ ਹੈਗੇ, ਲੋਨ ਤੈਨੂੰ ਦੇਣ ਆਇਆ ਮੈਂ।
ਹੁਣੇ ਤਾਂ ਕਿਹਾ ਮੈਂ ਲੋਨ ਲੈ ਲਿਆ।
ਨਹੀਂ, ਮੈਂ ਲੈ ਲਿਆ ਲੋਨ, ਪੈਸੇ ਬੈਂਕ 'ਚ ਪਏ ਨੇ।
1000 ਰੁਪਈਆ ਦੇ ਚੁੱਪ ਕਰਕੇ, ਗੰਦੀ ਕਰਤੀ ਆ।
ਓਏ, ਸਾਫ਼ ਕਰ ਲੈ ਇਹਨੂੰ।
1000 ਰੁਪਏ ਦੇ, ਮੈਂ ਆਪੇ ਸਾਫ਼ ਕਰ ਲੂੰਗਾ, ਲਿਆ ਦੇ।
ਓ ਯਾਰ, ਮੈਂ ਲੋਨ ਦੇਣ ਆਇਆ, ਮੈਂ ਟੀ-ਸ਼ਰਟ ਥੋੜੀ ਦੇਣ ਆਇਆ।
ਲਾ ਫਿਰ।
ਓ ਨਹੀਂ ਯਾਰ, ਮੈਂ ਦਿੰਨਾ 1000 ਰੁਪਈਆ।
ਜੇ ਨਹੀਂ ਹੁੰਦੇ ਨਾ, ਮੈਂ ਤੈਨੂੰ 20% ਵਿਆਜ ਤੇ ਵੀ ਦੇ ਦਿੰਦਾ।
ਤੇ ਵਿਆਜ ਤੇ ਦੇ ਦੇ।
ਲਿਆ, ਰਜਿਸਟਰੀ ਰੱਖ ਕੇ ਲੈ ਲਾ 1000 ਰੁਪਈਆ।
ਭਰਾਵਾ, 1000 ਰੁਪਏ ਤੇ ਰਜਿਸਟਰੀ ਰੱਖ ਦੇਵਾਂ ਮੈਂ?
ਤੇ ਫਿਰ ਆਹ ਦੇ ਨਾ, ਰਜਿਸਟਰੀ ਨਾ ਰੱਖ, ਪੈਸੇ ਰੱਖ।
ਯਾਰ, ਕਿਹੜੇ ਕੰਮ ਪਾਤਾ, ਮੈਂ ਤਾਂ ਲੋਨ ਦੇਣ ਆਇਆ, ਤੂੰ ਤਾਂ ਮੇਰੇ ਕੋਲ ਹੀ ਪੈਸੇ ਕਮਾਈ ਕਰ ਲਈ ਐ।
ਤੇਰੇ ਕੋਲ ਲੋਨ ਹੈਗਾ?
ਹੈਗਾ ਮੇਰੇ ਕੋਲ ਲੋਨ।
ਤੂੰ ਲੈ ਲਾ।
ਓ ਯਾਰ, ਜਾ ਯਾਰ, ਨਹੀਂ ਦੇਣਾ।
ਮੈਂ ਨਹੀਂ, ਦੁਕਾਨ ਮੇਰੀ।
ਤੁਹਾਨੂੰ ਲੋਨ ਨਹੀਂ ਦੇਣਾ, ਨਹੀਂ ਦੇਣਾ ਲੋਨ ਤੁਹਾਨੂੰ।
ਮੈਂ ਲੈਣਾ ਹੀ ਨਹੀਂ।